ਬਾਬੇ ਨੂੰ ਲੈ ਕੇ ਆਉਂਦੇ ਸੀ ਬੀਜੇਪੀ ਵਾਲੇ, ਇਹ ਨਵਾਂ ਕੰਮ ਸਿੱਖ ਗਏ। ਉਹ ਬਾਬਾ ਕਿਹੜਾ, ਉਹ ਸਿਰਸੇ ਵਾਲੇ ਬਾਬਾ ਜੀ ਨੂੰ ਤਾਂ ਲੈ ਕੇ ਆਉਂਦੇ ਸੀ ਇਹ, ਆ ਆ ਹੁਣ ਇਹਨੂੰ ਲੈ ਕੇ ਆਉਣ ਲੱਗ ਗਏ। ਆਹ ਸਿੱਧੀ ਉਹ ਹੈ। ਲੈ ਯਾਰ, ਹੱਦ ਹੋ ਗਈ। ਕਿਆ ਹੁਣ ਮਰਵਾਉਣੇ ਆ ਇੱਥੇ ਜਲੰਧਰ ਦੇ ਲੋਕ? ਇਸ ਗੱਲ ਪਰ ਆ ਗਏ ਤੁਸੀਂ ਆਮ ਆਦਮੀ ਪਾਰਟੀ ਵਾਲੇ। ਸੋ ਮੈਂ ਮੰਗ ਕਰਦਾ ਕਿ ਇਹਦੀ ਪਰੋਲ ਵਾਪਸ ਕੀਤੀ ਜਾਵੇ। ਜੋ ਇਲਜ਼ਾਮ ਸੀਤਲ ਅੰਗੁਰਾਲ ਨੇ ਲਗਾਏ ਹੈ, ਉਹਨਾਂ ਦੀ ਹਾਈ ਕੋਰਟ ਸੁਓ ਮੋਟੋ ਉਹਨਾਂ ਨੂੰ ਲਵੇ ਤੇ ਉਹਦੇ ਤੇ ਸੀਬੀਆਈ ਇਨਕੁਆਇਰੀ ਮਾਰਕ ਕਰੇ। ਬੀਜੇਪੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਾਗੋ, ਮਿਲ ਕੇ ਨਾ ਖੇਲੋ। ਤੁਸੀਂ ਉਹਨੂੰ ਖੜਾ ਤਾਂ ਦਿੱਤਾ ਸਟੇਜ ਪਰ, ਉਹਨੂੰ ਫਿਰ ਤਕੜਾ ਤਾਂ ਕਰ ਦਿੰਦੇ। ਉਹ ਵਿਚਾਰਾ ਰੋਣ ਲੱਗ ਗਿਆ ਆਪਣੀ ਧੀ ਨੂੰ ਲੈ ਕੇ ਕਿ ਮੈਂ ਆਪਣੀ ਧੀ ਵੀ ਬਚਾਣੀ। ਉਹ ਵੀ ਠੀਕ ਹੈ ਇੱਕ ਜਗ੍ਹਾ ਕਿ ਕਿੰਨਾ ਕੁ ਲੜ ਸਕਦਾ ਉਹ ਬੰਦਾ ਇੱਕ ਸਰਕਾਰ ਦੇ ਨਾਲ। ਇਸ ਗੱਲ ਤੇ ਮੈਨੂੰ ਉਹਦੇ ਨਾਲ ਹਮਦਰਦੀ ਯਾਰ, ਮੈਂ ਉਹਦੇ ਨਾਲ ਖੜਾ। ਮੈਂ ਕਹਿੰਦਾ ਮੈਨੂੰ ਦਵੇ ਉਹ, ਮੈਂ ਤੁਹਾਡੇ ਸਾਰੇ ਪੱਤਰਕਾਰਾਂ ਦੇ ਵਿੱਚ ਉਸ ਆਡੀਓ ਨੂੰ ਰਿਲੀਜ਼ ਕਰਦਾ, ਦੇ ਦਿਓ ਮੈਨੂੰ, ਕਿਉਂਕਿ ਹਰ ਬੰਦਾ ਨਹੀਂ ਕਰ ਸਕਦਾ। ਅਸੀਂ ਤਾਂ ਆਪਣਾ ਘਰ-ਬਾਰ ਛੱਡ ਕੇ ਕੱਫਣ ਬੰਨ੍ਹ ਕੇ ਅੱਜ ਦੇ ਨਹੀਂ ਤੁਰੇ ਵੇ, ਉਹ ਕੱਦੇ ਤੁਰੇ ਪਏ ਆ।
ਬੀਜੇਪੀ ਸਾਥ ਨਹੀਂ ਦੇ ਰਹੀ ਸੀਤਲ ਦਾ?
ਨਹੀਂ, ਜੇ ਦੇ ਰਹੀ ਹੁੰਦੀ ਤਾਂ ਫਿਰ ਅੱਜ ਬੋਲ ਦਿੰਦੇ। ਕਿਆ ਸੀਗਾ ਆਡੀਓ? ਜਦ ਹੁਣ ਸਾਰਾ ਕੁਝ ਉਹਨੇ ਦੱਸੇ ਦਿੱਤਾ, ਆਡੀਓ ਦੇ ਵਿੱਚ ਕਿਆ ਹੈ ਕਿ ਉਹਦੇ ਪਰਿਵਾਰ ਦੇ ਕਾਲੇ ਕਾਰਨਾਮੇ ਹੈ, ਅਰੋੜੇ ਦੇ ਕਾਲੇ ਕਾਰਨਾਮੇ ਹੈ, ਤਾਂ ਫਿਰ ਖੋਲ ਦਿੰਦਾ।
ਇਹ ਤਾਂ
ਉਹਨੂੰ ਬੀਜੇਪੀ ਵਾਲੇ ਦੋ ਜਿਹੜੇ ਅਪਰੋਚ ਹੋਏ ਵੀ ਉਹਨਾਂ ਨੇ ਆ ਕੇ ਦੱਸਤਾ ਹੋਣਾ, ਕਹਿਤਾ ਹੋਣਾ ਵੀ ਜਿਸ ਤਰ੍ਹਾਂ ਖਹਿਰੇ ਨੇ ਦਿੱਤੀ ਹੈ, ਜਿਸ ਤਰ੍ਹਾਂ ਦੂਸਰਿਆਂ ਨੇ ਦਿੱਤੀ ਹੈ, ਉਸ ਤਰ੍ਹਾਂ ਤੂੰ ਵੀ ਸੀਐਮ ਨੂੰ ਕਿਹਾ, ਗਵਰਨਰ ਨੂੰ ਤਾਂ ਦੇ ਦਿੰਦਾ, ਘੱਟ ਤੇ ਘੱਟ ਕੁਝ ਗੱਲ ਤਾਂ ਬਣ ਜਾਂਦੀ। ਪਰ ਇੱਕ ਗੱਲ ਕੁਐਸਚਨ ਖੜਾ ਹੋ ਗਿਆ ਕਿ ਅਰੋੜਾ ਦਾ ਪਤਾ ਲੱਗ ਗਿਆ, ਕਟਹਿਰੇ 'ਚ ਖੜਾ ਹੋ ਗਿਆ, ਮੁੱਖ ਮੰਤਰੀ ਦਾ ਪਰਿਵਾਰ ਕਟਹਿਰੇ ਵਿੱਚ ਖੜਾ ਹੋ ਗਿਆ।
ਬਲਜੀਤ ਭਾਨਾ
ਮੁੱਖ ਮੰਤਰੀ ਅੱਜ ਕਟਹਿਰੇ 'ਚ ਖੜਾ, ਉਹ ਚਾਹੇ ਜਿੰਨਾ ਮਰਜ਼ੀ ਸੱਚਾ ਬਣ ਜਾਵੇ, ਜਾਂ ਫਿਰ ਸਾਰਿਆਂ ਦੇ ਸਾਹਮਣੇ ਮੁੱਖ ਮੰਤਰੀ ਹੁਣ ਇਹਨੂੰ ਖੋਲ ਕੇ ਦਿਖਾਵੇ ਕਿ ਜਿਹਦੇ 'ਚ ਕਿਆ ਹੈ। ਜੇ ਸੱਚਾਈ ਹੈ, ਉਹਨੂੰ ਸੱਚਾਈ ਪਰ ਲੈ ਕੇ ਆਵੇ।
ਬਲਜੀਤ ਭਾਨਾ ਵਾਲੇ ਮਾਮਲੇ 'ਚ ਲਿਖਤੀ ਕੰਪਲੇਂਟ ਦਓਗੇ ਤੁਸੀਂ?
ਐਸੀ ਲਿਖਤੀ ਕੰਪਲੇਂਟ ਕਰ ਰਹੇ ਹੈ ਇਲੈਕਸ਼ਨ ਕਮਿਸ਼ਨ ਨੂੰ। ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਕਰਨ ਵਾਲੇ ਬੰਦੇ ਲਿਆ ਕੇ ਇੱਥੇ ਇਲੈਕਸ਼ਨ ਲੁੱਟਣ ਦੀ ਜਿਹੜੀ ਕੋਸ਼ਿਸ਼ ਹੈ, ਉਹਨੂੰ ਅਸੀਂ ਨਾਕਾਮ ਕਰਾਂਗੇ।